ਸਰ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਮਹਾਰਾਜ ਸਰ।
ਆਪਣੇ ਇਲਾਕੇ ਦੇ ਵਿੱਚ ਜਿਹੜੀਆਂ ਚੋਰੀਆਂ ਦੀ ਭਰਮਾਰ ਜ਼ਿਆਦਾ ਹੋ ਰਹੀ ਆ, ਪ੍ਰੈਸ ਵਿੱਚ ਖਬਰਾਂ ਵੀ ਆ ਰਹੀਆਂ ਵਾ, ਤਾਂ ਆਪਣੀ ਕਾਰਗੁਜ਼ਾਰੀ ਵੀ ਦੱਸ ਦਿਓ।
ਅਸੀਂ ਟਾਈਮ ਟੂ ਟਾਈਮ ਨਾਕਾ ਲਾਉਂਦੇ ਹਾਂ।
ਹਾਂਜੀ।
ਇਲਾਕੇ 'ਚ ਗਸ਼ਤਾਂ ਕੱਢੀਆਂ।
ਹਾਂਜੀ।
ਕੋਈ ਵੀ ਮਤਲਬ ਕਿਸੇ ਵੀ ਕਿਸਮ ਦੀ ਪੁਲਿਸ ਵੱਲੋਂ ਕੋਈ ਅਣਗਹਿਲੀ ਨਹੀਂ ਵਰਤੀ ਜਾਂਦੀ।
ਹਾਂਜੀ।
ਟਾਈਮ ਟੂ ਟਾਈਮ ਮਤਲਬ ਚਲਾਨ ਵੀ ਕੀਤੇ ਜਾਂਦੇ ਨੇ, ਵੱਧ ਤੋਂ ਵੱਧ ਚਲਾਨ ਕੀਤੇ ਜਾਂਦੇ ਬਿਨਾਂ ਨੰਬਰੀ।
ਠੀਕ ਹੈ ਜੀ।
ਪਰ ਜਿਹੜਾ ਲਾਅ ਐਂਡ ਆਰਡਰ ਨੂੰ ਪੂਰਾ ਮੇਨਟੇਨ ਕੀਤਾ ਜਾ ਰਿਹਾ।
ਹਾਂਜੀ। ਇੱਕ ਆਪਣੇ ਮਹੱਲੇ ਵਿੱਚ ਮੋਟਰਸਾਈਕਲ ਚੱਕ ਹੋਇਆ ਜੀ ਉਦਣ, ਨਹਿਰ ਦੇ ਉੱਤੇ ਇੱਕ ਰੇਹੜੇ ਵਾਲੇ ਨੂੰ ਜਾਂਦੇ ਉਹਨੇ ਦੋ ਟੀਨੇ ਰਿਫਾਈਂਡ ਦੇ ਵੀ ਲਾਏ। ਇਹਦਾ ਕੋਈ ਲੜ ਪੱਤਣ ਪਤਾ ਲੱਗਾ ਜੀ ਕੋਈ?
ਰਿਫਾਈਂਡ ਵਾਲਾ ਤਾਂ ਬੰਦਾ, ਉਹ ਬੰਦੇ ਨੂੰ ਉੱਥੇ ਜਿਹੜਾ ਰੋਡ ਤੇ ਜਾ ਰਿਹਾ ਸੀ, ਰੋਡ ਤੇ ਉਹਦਾ ਕੋਈ ਵੀ ਕੈਮਰਾ ਵਗੈਰਾ ਨਹੀਂ ਲੱਭਾ, ਫਿਰ ਵੀ ਆਪਾਂ ਟਰੇਸ ਕਰਨ ਵਾਸਤੇ ਕੋਸ਼ਿਸ਼ ਕਰ ਰਹੇ ਹਾਂ 100%।
ਹਾਂਜੀ।
ਟਰੇਸ ਕਰਾਂਗੇ, ਹਰ ਹਾਲਤ ਟਰੇਸ ਕੀਤਾ ਜਾਏਗਾ ਇਹਨਾਂ ਨੂੰ।
ਆ ਜਿਹੜੇ ਇਲਾਕੇ 'ਚ ਵਾਲੀਆਂ ਬੂਵੀਆਂ ਲਾਹੁੰਦੇ ਆ ਦੋ ਸਪਲੈਂਡਰ ਵਾਲੇ, ਇਹ ਬਹੁਤ ਸਰਗਰਮ ਹੋਏ ਆ ਆਪਣੇ ਇਲਾਕੇ 'ਚ।
ਇਹਨਾਂ ਦੀ ਅਸੀਂ ਕਰ ਰਹੇ ਹਾਂ ਕੋਸ਼ਿਸ਼ ਪੂਰੀ, 100% ਕੋਸ਼ਿਸ਼ ਹੋ ਰਹੀ ਆ ਵੀ ਇਹਨਾਂ ਨੂੰ ਫੜ ਕੇ ਵੱਧ ਤੋਂ ਵੱਧ ਸਜ਼ਾ ਦਵਾਈ ਜਾਏ।
ਠੀਕ ਹੈ ਜੀ, thank you.
ਕੋਈ ਵੀ ਨਹੀਂ ਹੈਗਾ ਜੀ।
ਮੈਂ ਚੈੱਕ ਕਰ ਲੈਣਾ। ਇੱਧਰ ਕਰੀ। ਪਰਚਾ ਦਰਜ ਕਰ ਲੈਣਾ, ਹੁਣੇ ਕਰ ਲੈਣਾ ਪਤਾ ਠੀਕ ਹੈ ਕਿ ਨਹੀਂ ਹੈਗਾ ਐਪ 'ਚ।
ਤੂੰ ਲਾਇਸੈਂਸ ਵਾਲੀ ਡੱਬੀ ਰੱਖੀ ਫਿਰਦਾ, ਵਿੱਚ ਪਾਈ ਉਹ ਆਰਸੀ ਆ। ਹੂੰ ਹੈ ਓਏ?
ਹਾਂਜੀ, ਹਾਂਜੀ।
ਲਾਇਸੈਂਸ ਵਾਲੀ ਡੱਬੀ ਹੈ ਤੇਰੇ ਕੋਲ।
ਇੱਧਰ ਕਰੀ, ਐਨ ਕਰੀ।
ਅੰਕਲ ਜੀ, ਜਦੋਂ
ਇੱਧਰ ਕਰ, ਮੂੰਹ ਕਰ। ਆਪਾਂ ਹੁਣੇ ਕਰ ਲੈਣਾ ਤੇਰਾ ਕੀ ਬਾਇਓਡਾਟਾ ਤੇਰਾ। ਨਾਂ ਕੀ ਤੇਰਾ?
ਮੇਰਾ ਕਰਨਪ੍ਰੀਤ ਜੀ।
ਹਾਂ ਅਮਰ ਜੀ, ਮੈਂ ਪਤਾ ਕਰਦਾ, ਸੱਥਾਂ ਨੇ ਫੋਨ ਨਹੀਂ ਚੱਕਿਆ।
ਕੀ ਨਾਂ ਜਵਾਨ ਆਪਣਾ?
ਕਰਨਪ੍ਰੀਤ ਜੀ ਮੇਰਾ।
ਛੋਟੇ, ਕੀ ਨਾਂ ਆਪਣਾ?
ਕਰਨਪ੍ਰੀਤ ਜੀ, ਕਰਨਪ੍ਰੀਤ, ਕਰਨਪ੍ਰੀਤ।
ਕਿਹੜਾ ਪਿੰਡ?
ਕੋਟੇ ਹੀ ਹੈ ਜੀ।
ਅੱਛਾ।
ਹਾਂਜੀ।
ਇਹ ਕਾਗਜ਼ ਪੱਤਰ ਪੂਰੇ ਆ ਤੁਹਾਡੇ ਕੋਲ?
ਹਾਂਜੀ, ਹਾਂਜੀ ਅੰਕਲ।
ਕਰਦਾ ਮੈਂ, ਕਰਦਾ।
ਅੱਛਾ, ਚਲੋ ਠੀਕ ਹੈ ਜੀ।
ਕਰਨਪ੍ਰੀਤ।